ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਕਿਰਪਾਲ ਸਿੰਘ G STAR TV ਤੇ। ਤੇ ਅੱਜ ਜਿਸ ਮੰਦਿਰ ਦੇ ਉੱਤੇ ਅਸੀਂ ਖੜ੍ਹੇ ਹਾਂ, ਉਹ ਮੰਦਿਰ ਨੂੰ ਮਾਤਾ ਨੈਣਾ ਦੇਵੀ ਦਾ ਮੰਦਿਰ ਕਿਹਾ ਜਾਂਦਾ ਹੈ, ਜਿਹੜਾ ਕਿ ਰੋਪੜ ਤੋਂ ਜਦੋਂ ਨੈਣਾ ਦੇਵੀ ਮਾਤਾ ਦੇ ਜਾਂਦੇ ਆ, ਮਲਿਕਪੁਰ ਪਿੰਡ ਤੋਂ ਨਾਲ ਹੀ ਪੈਂਦਾ ਹੈ। ਤੇ ਸਾਡੇ ਵਿੱਚ ਕਹਿਣ ਦੀ ਲੋੜ ਨਹੀਂ, ਮਸ਼ਹੂਰ ਸਾਡੇ ਇਲਾਕੇ ਦੇ ਜਿਹੜੇ ਡਾਕਟਰ ਜਗਨਨਾਥ ਜੀ ਜਿਹੜੇ ਸੀ, ਜਿਨ੍ਹਾਂ ਨੂੰ ਕਿ ਜੇ ਕੋਈ ਬੰਦਾ ਪਿਆਰ ਨਾਲ ਮਿਲਣ ਆਉਂਦਾ ਸੀ, ਵੈਸੇ ਠੀਕ ਹੋ ਜਾਂਦੇ ਸੀ, ਦਵਾਈ ਦਾ ਬਹੁਤ ਦੂਰ ਦੀ ਗੱਲ ਹੈ। ਉਹਨਾਂ ਦੇ ਸਪੁੱਤਰ ਸਾਡੇ ਵਿੱਚ ਹਰਮਿੰਦਰ ਡਾਕਟਰ ਜੀ ਜਿਹੜੇ ਸਾਡੇ ਵਿੱਚ ਮੌਜੂਦ ਹੈ। ਆਪਾਂ ਉਹਨਾਂ ਨਾਲ ਇਸ ਮੰਦਿਰ ਬਾਰੇ ਥੋੜ੍ਹੀ ਜਿਹੀ ਗੱਲ ਕਰਾਂਗੇ। ਡਾਕਟਰ ਸਾਹਿਬ, ਜੈ ਮਾਤਾ ਦੀ।
ਜੈ ਮਾਤਾ ਦੀ ਜੀ।
ਡਾਕਟਰ ਸਾਹਿਬ, ਕਿਵੇਂ ਦੇਖ ਰਹੇ ਹੋ ਇਸ ਮੰਦਿਰ ਦੇ ਉੱਤੇ ਬਹੁਤ ਵਧੀਆ ਭੱਬੇ ਮੂਰਤੀ ਹੈਗੀ ਹੈ, ਮਾਤਾ ਨੈਣਾ ਦੇਵੀ ਦਾ ਮੰਦਿਰ ਹੈਗਾ, ਚਾਲੇ ਚੱਲ ਰਹੇ ਨੇ ਤੇ ਕਿੰਨੀ ਕੁ ਸੰਗਤ ਹੈ ਜਿਹੜੀ ਆਮਦ ਜਿਹੜੀ ਹੋ ਜਾਂਦੀ ਹੈ ਉਰੇ?
ਜੈ ਮਾਤਾ ਦੀ ਜੀ। ਇਹ ਜਿਹੜੀ ਇੱਥੇ ਲੰਗਰ ਹੈਗਾ ਜੀ, ਉਹ ਲਗਭਗ ਨਰਾਤਿਆਂ ਤੋਂ 4 ਕੁ ਦਿਨ ਪਹਿਲਾਂ, ਕਿਉਂਕਿ ਆਮਦ ਸਟਾਰਟ ਹੋ ਗਈ ਸੀਗੀ ਸੰਗਤ ਦੀ ਨਰਾਤਿਆਂ ਤੋਂ ਪਹਿਲਾਂ ਹੀ, ਤੇ 3-4 ਦਿਨ ਪਹਿਲਾਂ ਹੀ ਲੰਗਰ ਸਟਾਰਟ ਕਰ ਦਿੱਤਾ ਸੀਗਾ। ਤੇ ਲਗਭਗ 10,000 ਦੀ ਜਿਹੜੇ ਸ਼ਰਧਾਲੂ ਹੈਗੇ ਉਹ ਡੇਲੀ ਦੇ ਲਗਭਗ, ਵੱਧ ਹੀ ਹੋਣਗੇ, ਘੱਟ ਨਹੀਂ, ਲਗਭਗ 10,000 ਦੇ ਕਰੀਬ ਸ਼ਰਧਾਲੂ ਜਿਹੜੇ ਆ ਉਹਨਾਂ ਦੀ ਲੰਗਰ ਦੇ ਵਿੱਚ ਆਮਦ ਹੈ। ਇੱਥੇ ਉੱਪਰ ਮਾਤਾ ਦੀ ਮੂਰਤੀ ਦੀ ਸਥਾਪਨਾ ਹੈ, ਸ਼ਿਵ ਦੀ ਮੂਰਤੀ ਹੈ, ਤੇ ਉਹ ਦਰਸ਼ਨ ਵੀ ਕਰਕੇ ਜਾਂਦੇ ਆ। ਇੱਥੇ ਖਾਣੇ ਦਾ ਉਹਨਾਂ ਦਾ ਪੂਰਾ ਪ੍ਰਬੰਧ ਹੈ ਲੰਗਰ ਦਾ, ਤੇ ਰਹਿਣ ਵਾਸਤੇ ਲੰਗਰ ਹਾਲ ਹੈਗਾ।
ਤੇ ਰਹਿਣ ਵਾਸਤੇ ਜਿਵੇਂ ਤੁਸੀਂ ਕਿਹਾ ਵੀ ਖਾਣ ਵਾਸਤੇ ਵੀ ਹੈਗਾ, ਰਹਿਣ ਵਾਸਤੇ ਵੀ, ਰਹਿਣ ਵਾਸਤੇ ਕੀ ਕੀ ਤੁਹਾਡੇ ਕੋਲ ਜਿਹੜੀ ਸਹੂਲਤ ਹੈਗੀ?
ਸਹੂਲਤ ਅਸਲ 'ਚ ਜਿਹੜਾ ਲੰਗਰ ਹਾਲ ਹੈਗਾ ਨਾ ਜੀ, ਉਹ ਲੰਗਰ ਆਪਾਂ ਰਾਤ ਨੂੰ ਜਿਹੜਾ ਹੈਗਾ ਲੰਗਰ ਦਾ ਪ੍ਰਬੰਧ ਉਹ ਬਾਹਰਲੇ ਪਾਸੇ ਲਾ ਦਿੰਦੇ ਹੈਗੇ ਆ, ਜਗ੍ਹਾ ਕਾਫੀ ਹੈਗੀ ਆ ਮੰਦਿਰ ਦੇ ਕੋਲ। ਤੇ ਅੰਦਰ ਮੰਦਿਰ ਦੇ ਵਿੱਚ ਏਅਰ ਕੰਡੀਸ਼ਨ ਹੈਗਾ ਪੂਰਾ ਹਾਲ, ਤੇ ਉਹਦੇ 'ਚ ਲਗਭਗ 2000 ਤੋਂ ਲੈ ਕੇ 3000 ਤੱਕ ਸ਼ਰਧਾਲੂ ਜਿਹੜਾ ਉਹ ਰਾਤ ਨੂੰ ਨਾਈਟ ਸਟੇ ਇੱਥੇ ਡੇਲੀ ਕਰਦਾ। ਤੇ ਉਹ ਸਵੇਰੇ ਤੜਕੇ 4 ਵਜੇ ਉਹ ਸ਼ਰਧਾਲੂ ਫਿਰ ਦੁਬਾਰਾ ਚਾਲਾ ਪਾ ਲੈਂਦੇ। ਸਵੇਰੇ ਉਹਨਾਂ ਨੂੰ ਚਾਹ ਦੇ ਨਾਲ ਬ੍ਰੈਡ, ਇੱਕ ਇੱਕ ਦੋ ਦੋ ਪੀਸ ਬ੍ਰੈਡ ਦੇ ਨਾਲ ਦੇ ਕੇ ਸਵੇਰੇ 4 ਵਜੇ ਤੋਂ ਚਾਹ ਤੇ ਬ੍ਰੈਡ ਸਟਾਰਟ ਹੋ ਜਾਂਦੇ ਆ। ਤੇ ਰਾਤ ਨੂੰ ਜਿਹੜੇ ਪ੍ਰਬੰਧਕ ਹੈਗੇ ਆ, ਸੇਵਾਦਾਰ ਹੈਗੇ ਆ, ਮੇਰੇ ਆਪਣੇ ਪਿੰਡ ਤੋਂ ਕਾਫੀ ਹੈਗੇ ਆ, ਨੇੜੇ ਦੇ ਪਿੰਡਾਂ ਦੇ ਚੰਦਪੁਰ, ਡਕਾਲਾ, ਲੋਹਗੜ੍ਹ ਫਿੱਡੇ, ਆਲਮਪੁਰ ਤੇ ਮਲਕਪੁਰ ਨਾਲ, ਤੇ ਇਹਨਾਂ ਪਿੰਡਾਂ ਦੇ ਜਿਹੜੇ ਸੇਵਾਦਾਰ ਮੁੰਡੇ ਹੈਗੇ ਆ ਨਵੇਂ, ਇਹ ਸਾਰੇ ਇੱਥੇ ਦਿਨ ਰਾਤ ਸੇਵਾ ਕਰਦੇ ਆ। ਰਾਤ ਨੂੰ 10-12 ਜਿਹੜੇ ਮੁੰਡੇ ਹੈਗੇ ਇੱਥੇ ਸੇਵਾ 'ਚ, ਇਹਨਾਂ ਦੀ ਭਗਤਾਂ ਦੀ ਸੇਵਾ 'ਚ ਹਾਜ਼ਰ ਰਹਿੰਦੇ ਆ ਜੀ।
ਤੇ ਜਿਵੇਂ ਤੁਸੀਂ ਕਿਹਾ ਵੀ ਏਸੀ ਕਮਰਾ ਵੀ ਹੈਗਾ, ਉਹਦੇ ਦੇ ਨਾਲ ਕੋਈ ਸੇਫਟੀ ਪਰਪਸ ਦੇ ਨਾਲ ਕੋਈ ਕੈਮਰੇ ਵਗੈਰਾ ਜਾਂ ਹੋਰ ਕੋਈ ਤੁਹਾਡੇ ਗੇਟ ਵਗੈਰਾ ਦਾ ਪੂਰੀ ਪ੍ਰਬੰਧ ਹੈ ਜੀ?
ਪੂਰਾ ਪ੍ਰਬੰਧ ਹੈ ਜੀ। ਰਾਤ ਨੂੰ ਨਰਾਤਿਆਂ ਦੇ ਵਿੱਚ ਵੈਸੇ ਗੇਟ ਨਹੀਂ ਲਾਉਂਦੇ ਅਸੀਂ, ਤਾਂ ਕਿ ਜੇ ਰਾਤ ਨੂੰ 12-1 ਵਜੇ ਵੀ ਕੋਈ ਪਿੰਡਾਂ ਤੋਂ, ਦੂਰ ਤੋਂ, ਦੂਸਰੇ ਜ਼ਿਲ੍ਹਿਆਂ ਤੋਂ, ਦੂਸਰੀਆਂ ਸਟੇਟਾਂ ਤੋਂ ਕੋਈ ਟਰਾਲੀ ਆ ਜਾਂਦੀ ਹੈ, ਕੋਈ ਟਰੱਕ ਆ ਜਾਂਦਾ, ਕਿਉਂਕਿ ਦਿਨ ਰਾਤ ਲੰਗਰ ਚੱਲਦਾ ਜੀ, ਉਹ ਪ੍ਰਬੰਧ ਹੈ। ਤੇ ਸੇਫਟੀ ਕੈਮਰੇ ਲੱਗੇ ਹੋਏ ਆ, ਜ਼ਿਲ੍ਹਾ ਪ੍ਰਸ਼ਾਸਨ, ਪੁਲਿਸ ਪ੍ਰਸ਼ਾਸਨ 24 ਘੰਟੇ ਇੱਥੇ ਤਕਰੀਬਨ ਗਸ਼ਤ 'ਤੇ ਵੀ ਰਹਿੰਦੇ ਆ ਤੇ ਸੰਪਰਕ 'ਚ ਰਹਿੰਦੇ, ਕੋਈ ਐਸੀ ਗੱਲ ਨਹੀਂ ਹੈਗੀ। ਤੇ ਸਾਡੇ ਜਿਹੜੇ ਸੇਵਾਦਾਰ ਆ, ਉਹ ਰਾਤ ਨੂੰ 8-10 ਸੇਵਾਦਾਰ ਆ, ਉਹ ਜਾਗਦੇ ਆ, ਤਾਂ ਕਿ ਜਿਹੜੇ ਪਰਿਵਾਰ, ਧੀਆਂ ਭੈਣਾਂ ਇੱਥੇ ਰਾਤ ਨੂੰ ਸਟੇ ਕਰਦੇ ਆ, ਲੋਕ ਪਰਿਵਾਰ ਇੱਥੇ ਬੈਠੇ ਆ, ਉਹਨਾਂ ਦੀ ਸੇਫਟੀ ਦਾ ਪੂਰਾ ਪ੍ਰਬੰਧ ਹੈ ਜੀ, ਸਾਰੀ ਜ਼ਿੰਮੇਵਾਰੀ ਨਾਲ।
ਖਾਣ ਤੇ ਸੌਣ ਦੇ ਇਲਾਵਾ ਹੋਰ ਕੀ ਸਹੂਲਤਾਂ ਜਿਹੜੀ ਆਪਾਂ ਮਰੀਜ਼ਾਂ ਨੂੰ ਦਿੱਤੀ ਜਾਂਦੀ ਹੈ?
ਇੱਥੇ ਮੈਡੀਕਲ ਦੀ ਸਹੂਲਤ ਹੈਗੀ ਹੈ, ਫਸਟ ਏਡ ਦਾ ਪੂਰਾ ਸਮਾਨ ਰੱਖਿਆ ਹੋਇਆ ਜੀ। ਅਤੇ ਜਿਵੇਂ ਆਮ ਹੁੰਦਾ ਹੈ ਕਿ ਲੰਗਰਾਂ ਦੇ ਵਿੱਚ ਇਹ ਪ੍ਰੋਬਲਮ ਆਉਂਦੀ ਹੈ ਕਿ ਜਿਹੜੇ ਛੋਟੇ ਬੱਚੇ ਆ, ਮਾਸੂਮ ਬੱਚੇ ਆ, ਉਹਨਾਂ ਨੂੰ ਰਾਤ ਨੂੰ ਦੁੱਧ ਚਾਹੀਦਾ ਹੈ। ਹਰ ਤਰ੍ਹਾਂ ਦੀ ਫੈਸਿਲਿਟੀ ਦੀ ਕੋਸ਼ਿਸ਼ ਕਰੀਦੀ ਹੈ ਕਿ ਕਿਸੇ ਨੂੰ ਇੱਥੇ ਜਿਹੜਾ ਅੰਦਰ ਆ ਗਿਆ ਮੰਦਿਰ ਦੇ ਟਰੱਸਟ ਦੇ, ਉਹਨਾਂ ਨੂੰ ਕੋਈ ਪ੍ਰੋਬਲਮ ਨਾ ਆਵੇ, ਉਹਨਾਂ ਦੀ ਸੇਵਾ ਜੀ ਜਾਨ ਨਾਲ ਸੇਵਾ ਕੀਤੀ ਜਾ ਸਕੇ।
ਤੇ ਕਿੰਨੇ ਕੁ ਪਿੰਡ ਦਾ ਸਹਿਯੋਗ ਹੈ, ਕਿੰਨੀ ਕੁ ਜਿਹੜੀ ਕਲੈਕਸ਼ਨ ਹੈ ਤੁਸੀਂ ਬਾਹਰ ਤੋਂ ਕਰਕੇ ਆਉਂਦੇ ਹੋ?
ਨਹੀਂ, ਕਲੈਕਸ਼ਨ ਕਿਤੋਂ ਨਹੀਂ ਕਰਦੇ ਜੀ। ਕਲੈਕਸ਼ਨ ਤਾਂ ਜਿਹੜੇ ਸ਼ਹਿਰ ਹੈਗਾ, ਆਲੇ ਦੁਆਲੇ ਪਿੰਡ ਹੈਗੇ ਆ ਅਤੇ ਸ਼ਰਧਾਲੂ ਬਾਹਰੋਂ ਵੀ ਬਹੁਤ ਕਾਫੀ ਜੁੜ ਰਹੇ ਆ, ਕਿਉਂਕਿ ਇਹ ਐਡੇ ਬੜੇ ਪ੍ਰੋਜੈਕਟ ਜਿਹੜਾ ਲੱਖਾਂ ਕਰੋੜਾਂ ਦਾ ਪ੍ਰੋਜੈਕਟ ਹੈ, ਇਹ ਕਿਸੇ ਦੋ ਚਾਰ ਫੈਮਲੀਆਂ ਦੇ ਨਾਲ ਨਹੀਂ ਚੱਲਦਾ ਹੁੰਦਾ। ਅਤੇ ਉਹ ਤਾਂ ਵੀ ਚਲੋ ਪਹਿਲ ਕਰਨ ਵਾਸਤੇ ਸਾਡੇ ਜਿਵੇਂ ਡਾਕਟਰ ਪਰਮਾਰ ਸਾਹਿਬ ਹੈਗੇ ਆ, ਇਸ ਟਰੱਸਟ ਦੇ ਸਰਪ੍ਰਸਤ ਹੈ, ਸਾਡੇ ਸਤੀਸ਼ ਵੀਰ ਜੀ ਹੈ, ਇਸ ਟਰੱਸਟ ਦੇ ਚੇਅਰਮੈਨ ਹੈ, ਹੋਰ ਕਾਫੀ ਪਤਵੰਤੇ ਸੱਜਣ ਹੈ ਸ਼ਹਿਰ ਦੇ ਜਿਹੜੇ ਜਿਨ੍ਹਾਂ ਨੇ ਸਟਾਰਟਿੰਗ ਦੇ ਵਿੱਚ ਬੜੀ ਮਦਦ ਕਰੀ ਹੈ। ਸਭ ਤੋਂ ਬੜੀ ਗੱਲ ਤਾਂ ਜਿਹੜੀ ਦੱਸਣ ਵਾਲੀ ਹੈ ਨਾ ਜੀ, ਉਹ ਇਹ ਹੈ ਕਿ ਇਸ ਮੰਦਿਰ ਦੀ ਸ਼ੁਰੂਆਤ ਦੇ ਵਿੱਚ ਮਤਲਬ ਧਰਮ ਨਿਰਪੱਖ ਚਿਹਰਾ ਲੈ ਕੇ ਚੱਲੇ। ਜਿਹੜੇ ਆਲੇ ਦੁਆਲੇ ਗੁਰਦੁਆਰੇ ਸਾਹਿਬਾਨ ਹੈਗੇ ਆ, ਉਹ ਗੁਰਦੁਆਰਿਆਂ ਸਾਹਿਬਾਂ ਦੇ ਵਿੱਚ ਜਿਹੜੇ ਸੰਤ ਮਹਾਂਪੁਰਸ਼ ਬੈਠੇ ਆ, ਉਹਨਾਂ ਨੇ ਬਹੁਤ ਬੜਾ ਯੋਗਦਾਨ ਪਾਇਆ। ਗੁਰਦੁਆਰਾ ਟਿੱਬੀ ਸਾਹਿਬ ਤੋਂ ਸੰਤ ਬਾਬਾ ਅਵਤਾਰ ਸਿੰਘ ਜੀ, ਸੰਤ ਬਾਬਾ ਖੁਸ਼ਹਾਲ ਸਿੰਘ ਜੀ, ਆਪਣੇ ਗੁਰਦੁਆਰਾ ਸੋਲਖੀਆਂ ਤੋਂ ਸੀਗੇ ਸੰਤ ਬਾਬਾ ਸਰੂਪ ਸਿੰਘ ਜੀ, ਕਾਰ ਸੇਵਾ ਵਾਲੇ ਬਾਬਾ ਜੀ ਉਹਨਾਂ ਨੇ ਇੱਕ ਇੱਕ ਦੋ ਦੋ ਟਰੱਕ ਇੱਥੇ ਸੀਮਿੰਟ ਦੇ ਆ ਕੇ ਦਿੱਤੇ, ਇੱਟਾਂ ਦਿੱਤੀਆਂ, ਮਤਲਬ ਹਰ ਤਰ੍ਹਾਂ ਦਾ ਯੋਗਦਾਨ ਉਹਨਾਂ ਨੇ ਪਾਇਆ ਜੀ। ਉਹਨਾਂ ਤੋਂ ਬਿਨਾਂ ਸੰਭਵ ਨਹੀਂ ਹੈ।
ਜਿਵੇਂ ਕਿ ਤੁਸੀਂ ਇੱਕ ਗੱਲ ਕੀਤੀ ਹੈ, ਜੇ ਆਪਾਂ ਮੰਦਿਰ ਦੀ ਗੱਲ ਕਰੀਏ, ਕਈ ਵਾਰ ਮਨ 'ਚ ਇਹ ਹੋ ਜਾਂਦਾ ਵੀ ਇਹ ਤਾਂ ਹਿੰਦੂਆਂ ਦਾ ਮੰਦਿਰ ਹੈ। ਜਿਵੇਂ ਤੁਸੀਂ ਉਹਨਾਂ ਸ਼ਖਸੀਅਤਾਂ ਦੇ ਨਾਮ ਲਿੱਤੇ ਆ, ਉਹ ਸ਼ਖਸੀਅਤ ਹੈ, ਜਿਵੇਂ ਤੁਸੀਂ ਕਿਹਾ ਵੀ ਟਿੱਬੀ ਸਾਹਿਬ ਤੋਂ ਬਾਬਾ ਜੀ ਆ, ਹੰਸਾਲੀ ਸਾਹਿਬ ਦੀ ਗੱਲ ਕਰੀਏ ਜੇ ਆਪਾਂ, ਜਾਂ ਬਾਬਾ ਲਾਭ ਸਿੰਘ ਦੀ ਗੱਲ ਕਰੀਏ, ਉਹਨਾਂ ਨੇ ਤਾਂ ਗੁਰਦੁਆਰੇ ਤੇ ਮੰਦਰਾਂ ਵੀ ਬਹੁਤ ਤਿਆਰ ਕੀਤੀਆਂ। ਤਾਂ ਤੁਸੀਂ ਕਿਵੇਂ ਰੱਖਦੇ ਹੋ ਵੀ ਗੁਰਦੁਆਰੇ ਤੇ ਮੰਦਿਰ ਦਾ ਸੁਮੇਲ ਕਿਵੇਂ ਦਾ ਲੱਗਦਾ, ਕਿਵੇਂ ਹੋਇਆ?
ਦੇਖੋ, ਜਿਹੜੇ ਜਿਹੜੇ ਸੰਤ ਹੈ ਨਾ ਜੀ, ਔਰ ਜਿਹੜਾ ਇਹ ਸਾਡੇ ਵਖਰੇਵੇਂ ਪਾਏ ਹੋਏ ਆ, ਅਦਰਵਾਈਜ਼ ਐਸੀ ਕੋਈ ਗੱਲ ਨਹੀਂ ਹੈਗੀ। ਸਨਾਤਨ ਦਾ ਤਾਂ ਖਾਸ ਕਰਕੇ ਜੇ ਸਨਾਤਨ ਬਚਿਆ ਹੋਇਆ ਹੀ ਦਸਵੇਂ ਪਾਤਸ਼ਾਹ ਦੀ ਕਿਰਪਾ ਨਾਲ, ਉਹ ਸਭ ਨੂੰ ਪਤਾ, ਉਹ ਕਹਿਣ ਵਾਲੀ ਕੋਈ ਗੱਲ ਨਹੀਂ ਹੈਗੀ। ਉਹਨਾਂ ਦਾ ਤਾਂ ਕੋਈ ਦੇਣਾ ਹੀ ਨਹੀਂ ਦੇ ਸਕਦਾ। ਜੇ ਉਹ ਨਾ ਹੁੰਦੇ ਤਾਂ ਅੱਜ ਸ਼ਾਇਦ ਸਨਾਤਨ ਉੱਤਰੀ ਭਾਰਤ 'ਚ ਤਾਂ ਬਿਲਕੁਲ ਹੀ ਖਤਮ ਹੋ ਜਾਣਾ ਸੀਗਾ। ਉਹ ਉਹਨਾਂ ਦੀ ਤਾਂ ਕੋਈ ਜਗ੍ਹਾ ਹੀ ਨਹੀਂ ਲੈ ਸਕਦਾ। ਬਾਕੀ ਜਿਹੜੇ ਗੁਰੂ ਸਾਹਿਬਾਨ ਨੇ, ਉਹਨਾਂ ਦੀਆਂ ਕੁਰਬਾਨੀਆਂ ਦਾ ਕੋਈ ਦੀ ਹੈ ਨਹੀਂ, ਮੁੱਲ ਨਹੀਂ ਹੈ। ਮਸਲਾ ਇਹ ਹੈਗਾ ਜੀ, ਉਹ ਜਿਹੜੇ ਸੰਤ ਹੈਗੇ ਨੇ, ਉਹ ਇਹਨਾਂ ਚੀਜ਼ਾਂ ਤੋਂ ਉੱਪਰ ਨੇ। ਮੰਦਿਰ ਆ, ਗੁਰਦੁਆਰਾ, ਇਹ ਤਾਂ ਘਰ ਨੇ ਬਣਾਏ ਹੋਏ। ਕਿਸੇ ਨੇ ਗੁਰੂ ਘਰ ਨਾਂ ਰੱਖਿਆ, ਕਿਸੇ ਨੇ ਮੰਦਿਰ ਰੱਖਿਆ, ਵਿੱਚ ਤਾਂ ਪਰਮਾਤਮਾ ਹੀ ਵਸਦਾ। ਬਾਕੀ ਕੋਈ ਅੱਖਰਾਂ ਨੂੰ ਮੰਨ ਲਵੇ, ਕੋਈ ਪੱਥਰਾਂ ਨੂੰ ਮੰਨ ਲਵੇ, ਆਪਣੀ ਸ਼ਰਧਾ ਹੈ। ਜਿੱਥੇ ਜਿੱਥੇ ਤੁਹਾਡੀ ਸ਼ਰਧਾ, ਉੱਥੇ ਉੱਥੇ ਉਹ ਆਪੇ ਪ੍ਰਗਟ ਹੋ ਜਾਂਦਾ ਜੀ ਉਹ।
ਤੇ ਇਸ ਤੋਂ ਇਲਾਵਾ ਆਪਣੇ ਮੰਦਿਰ ਦੇ, ਜਿਵੇਂ ਕਿ ਤੁਸੀਂ ਮੰਦਿਰ ਦੇ ਵਿੱਚ ਸਾਰੀਆਂ ਮੂਰਤੀਆਂ ਸੁਸ਼ੋਭਿਤ ਹੈ, ਉਸ ਤੋਂ ਇਲਾਵਾ ਕੋਈ ਸੋਸ਼ਲ ਵਰਕਰ ਵੀ ਤੁਹਾਡੇ ਵੱਲੋਂ ਕੰਮ ਕੀਤਾ ਜਾਊਗਾ ਜਾਂ ਤੁਸੀਂ ਸੋਚ ਰਹੇ ਹੋ ਉਸ ਬਾਰੇ ਜੇ ਕੁਛ ਆਪਾਂ ਹੋਰ ਮੰਦਿਰ ਨੂੰ ਅੱਗੇ ਕਰਨ ਵਾਸਤੇ?
ਹਾਂਜੀ, ਉਹ ਜ਼ਰੂਰੀ ਹੈ ਕਿ ਉਹ ਟਰੱਸਟ ਦੀ ਇੱਛਾ ਹੈਗੀ ਹੈ, ਟਰੱਸਟ ਉਸ ਵਿਸ਼ੇ 'ਤੇ ਲੱਗੇ ਹੋਏ ਆ। ਪ੍ਰਧਾਨ ਜੀ ਨੇ ਵੀ ਕਿਹਾ ਹੋਣਾ ਸ਼ਾਇਦ ਤੁਹਾਨੂੰ ਕਿ ਸਾਡੀ ਇੱਛਾ ਹੈਗੀ ਹੈ ਕਿ ਮੰਦਿਰ ਦੇ ਨਾਲ ਨਾਲ ਜਿਵੇਂ ਜਗ੍ਹਾ ਹੈਗੀ ਆ, ਅਸੀਂ ਕਮਰੇ ਪਾਉਣ ਬਾਰੇ ਵਿਚਾਰ ਕਰ ਰਹੇ ਹਾਂ ਵੀ ਚਾਰ ਪੰਜ ਕਮਰੇ ਪਾ ਕੇ ਕੋਈ ਇਲਾਕੇ ਦੇ ਵਿੱਚ ਐਸੇ ਪਰਿਵਾਰ ਹੋਣ, ਐਸੀਆਂ ਮਾਤਾਵਾਂ ਹੋਣ ਜਿਨ੍ਹਾਂ ਦੀ ਰਹਿਣ ਦੀ ਇੱਛਾ ਹੈਗੀ ਆ, ਆਪਾਂ ਬਿਰਧ ਆਸ਼ਰਮ ਨਾ ਕਹਿ ਕੇ ਉਹਨਾਂ ਨੂੰ ਇੱਕ ਜਿਵੇਂ ਬਾਹਰਲੇ ਮੁਲਕਾਂ ਦੇ ਵਿੱਚ ਵੀ ਹੈਗਾ ਨਾ ਜੀ ਕਿ ਬਜ਼ੁਰਗਾਂ ਵਾਸਤੇ ਇੱਕ ਓਲਡ ਏਜ ਹੋਮ ਟਾਈਪ, ਠੀਕ ਹੈ ਨਾ ਜੀ, ਉਸ ਤਰ੍ਹਾਂ ਦੀ ਕੋਈ ਵਿਵਸਥਾ ਕਰਨ ਦੀ ਸੋਚ ਰਹੇ ਹਾਂ ਤਾਂ ਕਿ ਮਾਤਾਵਾਂ ਜਿਹੜੀਆਂ ਹੈਗੀਆਂ ਉਹ ਉਹਨਾਂ ਨੂੰ ਆਸਰਾ ਮਿਲ ਸਕੇ ਅਤੇ ਉਹ ਇੱਥੇ ਸਾਨੂੰ ਵੀ ਸੇਵਾ ਕਰਨ ਦਾ ਮੌਕਾ ਮਿਲੇ ਅਤੇ ਮੰਦਿਰ ਦੀ ਵੀ ਸੰਭਾਲ ਹੋਵੇ ਅਤੇ ਦਿਨ ਰਾਤ ਇੱਥੇ ਚੱਲਦਾ ਰਹੇ ਕੰਮ, ਉਹ ਇੱਛਾ ਹੈ ਜੀ। ਅਤੇ ਦੂਸਰਾ, ਜਿਵੇਂ ਨਾਲ ਦੇ ਪਿੰਡਾਂ ਦਾ ਸਹਿਯੋਗ ਮਿਲ ਰਿਹਾ ਹੈ, ਕਮਰੇ ਸਾਡੇ ਕੋਲ ਹੈਗੇ, ਕੋਈ ਜਿਹੜੀਆਂ ਨੌਜਵਾਨ ਸਾਡੀਆਂ ਲੜਕੀਆਂ, ਸਾਡੇ ਇਲਾਕੇ ਦੀਆਂ ਧੀਆਂ ਭੈਣਾਂ, ਉਹਨਾਂ ਵਾਸਤੇ ਸਿਲਾਈ ਸੈਂਟਰ ਦੀ ਸੁਵਿਧਾ ਦਾ ਅਸੀਂ ਲੈ ਕੇ ਚੱਲੇ ਹਾਂ ਅਤੇ ਉਹ ਲੱਗਦਾ ਹੈ ਕਿ ਜਲਦੀ ਹੀ ਉਹ ਸਟਾਰਟ ਕਰ ਲਾਂਗੇ ਜੀ ਨਾਲ।
ਉਹ ਬਹੁਤ ਮੈਨੂੰ ਲੱਗਦਾ ਹੈ ਵੀ ਇਹ ਬਹੁਤ ਵਧੀਆ ਗੱਲ ਹੈ। ਇਹ ਮੰਦਰਾਂ ਤੇ ਗੁਰਦੁਆਰਾ ਸਾਹਿਬ ਦੇ ਵਿੱਚ ਤਾਂ ਸੰਗਤ ਬਹੁਤ ਜਾਂਦੀ ਹੈ, ਲੇਕਿਨ ਜਿਹੜੀਆਂ ਓਲਡ, ਜਿਵੇਂ ਤੁਸੀਂ ਦਿੱਤਾ, ਬਜ਼ੁਰਗ ਹੈ, ਜਿਨ੍ਹਾਂ ਨੂੰ ਘਰ ਦੇ ਵਿੱਚ ਕੋਈ ਗਰੀਬੀ ਦਾ ਲਾ ਲਈਏ ਜਾਂ ਉਹਨਾਂ ਨੂੰ ਕੋਈ ਪੁੱਛਦਾ ਨਹੀਂ ਹੈਗਾ, ਉਹਨਾਂ ਦੀ ਸੰਭਾਲ ਹੋ ਜਾਵੇ ਤਾਂ ਪਰਮਾਤਮਾ ਨੂੰ ਸਿੱਧਾ ਪਾਉਣ ਦੀ ਇਹ ਰਸਤਾ ਲਾ ਲਈਏ।
ਬਿਲਕੁਲ ਇਹੀ ਇੱਛਾ ਜੀ ਵੀ ਸਾਡੀ ਨਵੀਂ ਪੀੜ੍ਹੀ ਸਾਡੇ ਨਾਲ ਜੁੜੇ, ਕਿਉਂਕਿ ਸਾਡੇ ਨੇੜੇ ਤੇੜੇ ਇੱਥੇ ਕੋਈ ਇਸ ਤਰ੍ਹਾਂ ਦੀ ਵਿਵਸਥਾ ਦਾ ਆਸ਼ਰਮ ਜਾਂ ਕੋਈ ਘਰ ਨਹੀਂ ਹੈ ਬਜ਼ੁਰਗਾਂ ਵਾਸਤੇ, ਅਤੇ ਉਹਦੇ ਵਾਸਤੇ ਲੱਗੇ ਹੋਏ ਹਾਂ। ਮੈਨੂੰ ਉਮੀਦ ਹੈ ਕਿ ਆਪਾਂ ਇਸ ਸਾਲ ਦੇ ਦੌਰਾਨ ਇੱਕ ਨਵਾਂ ਲੰਗਰ ਹਾਲ ਅਤੇ ਕੁਛ ਕਮਰੇ ਜਿਨ੍ਹਾਂ ਦੇ ਵਿੱਚ ਇਸ ਤਰ੍ਹਾਂ ਦੀ ਸੇਵਾ ਦਾ ਅਸੀਂ ਕੋਈ ਨਵਾਂ ਉਹ ਤਿਆਰ ਕਰ ਸਕੀਏ, ਉਹਦੇ 'ਤੇ ਲੱਗੇ ਹੋਏ ਹਾਂ ਜੀ। ਯਾਰ ਕੋਸ਼ਿਸ਼ ਹੈ ਕਿ ਜਲਦੀ ਤਿਆਰ ਕਰ ਲਾਂਗੇ ਜੀ।
ਬਹੁਤ ਵਧੀਆ ਸੋਚਣੀ ਹੈਗੀ ਹੈ, ਜਿਵੇਂ ਕਿ ਇੱਕ ਮੰਦਿਰ ਦੇ ਨਾਲ, ਡਾਕਟਰ ਸਾਹਿਬ ਦੇ ਨਾਲ ਉਹਨਾਂ ਦਾ ਜਿਹੜਾ ਤਜਰਬਾ ਹੈ, ਜਿਵੇਂ ਕਿ ਉਹਨਾਂ ਕੋਲ ਪੇਸ਼ੈਂਟ ਆਉਂਦੇ ਆ, ਉਹਨਾਂ ਨੂੰ ਵੀ ਸਮਝਦੇ ਹੋਏ ਤੇ ਕਮੇਟੀ ਪੂਰੀ ਸਮਝਦੀ ਹੈ ਵੀ ਇਸ ਚੀਜ਼ ਦੀ ਲੋੜ ਹੈ। ਜਿਵੇਂ ਕਿ ਇਹ ਜਿਹੜੇ ਜਿਵੇਂ ਓਲਡ ਡੇਜ਼ ਦੇ ਜਿਹੜਾ ਦੱਸਿਆ ਗਿਆ ਨਾਮ, ਜੇ ਆਪਾਂ ਬਿਰਧ ਆਸ਼ਰਮ ਜੇ ਕਹੀਏ ਤਾਂ ਉਹ ਬਹੁਤ ਅਲੱਗ ਜਿਹਾ ਲੱਗਦਾ। ਜੇ ਇੱਦਾਂ ਦੇ ਜੇ ਆਸ਼ਰਮ ਦੇਖੀਏ ਤਾਂ ਸਾਡੇ ਕਾਫੀ ਦੂਰ ਦੂਰ ਤੱਕ ਹੈ, ਜੇ ਹਰਿਦੁਆਰ ਦੀ ਗੱਲ ਕਰ ਲਈਏ ਜਾਂ ਹੋਰ ਪਾਸੇ ਜਿਹੜੇ ਦੂਰ ਦੂਰ ਹੈਗੇ ਆ, ਲੋਕਲ ਜਿਹੜੇ ਆਪਣੇ ਬਜ਼ੁਰਗ ਆ ਉਹ ਕਿਤੇ ਨਾ ਕਿਤੇ ਰੁਲਣ ਦੇ ਕਗਾਰ ਦੇ ਉੱਤੇ ਹੋਏ ਆ। ਪਰ ਲੇਕਿਨ ਬਹੁਤ ਵਧੀਆ ਉਪਰਾਲਾ ਡਾਕਟਰ ਸਾਹਿਬ ਦਾ ਔਰ ਪੂਰੀ ਕਮੇਟੀ ਦਾ, ਜਿਹੜੀ ਉਹਨਾਂ ਦੀ ਸੋਚ ਹੈ ਉਹਦੇ ਉੱਤੇ, ਜਿਵੇਂ ਕਿ ਲੜਕੀਆਂ ਨੂੰ ਸਿਲਾਈ ਸਿਖਾਉਣਾ, ਉਹ ਅੱਗੇ ਜਾ ਕੇ ਆਪਣੇ ਘਰ ਨੂੰ ਚਲਾਉਣ ਵਾਸਤੇ। ਅੱਜ ਕੱਲ੍ਹ ਸਿਲਾਈ ਦੇ ਜਿਹੜੇ ਆ ਰੇਟ ਵੀ, ਜੇ ਆਪਾਂ ਸੂਟਾਂ ਦੀ ਜੇ ਗੱਲ ਕਰੀਏ, ਜੇ ਸਿੱਖ ਕੇ ਜਾਊਗੀ ਤਾਂ ਆਪਣਾ ਜਿਹੜਾ ਹੁਨਰ ਦਿਖਾਊਗੀ ਜਾਂ ਆਪਣੇ ਚਾਰ ਪੈਸੇ ਕਮਾਊਗੀ, ਬੱਚੇ ਨੂੰ ਪੜ੍ਹਾਊਗੀ, ਤਾਂ ਉਹਦੇ ਵਾਸਤੇ ਵੀ ਬਹੁਤ ਵਧੀਆ ਹੋਊਗਾ ਜੀ ਉਹਨਾਂ ਵਾਸਤੇ।
ਨਹੀਂ, ਇੱਛਾ ਹੈਗੀ। ਦੂਸਰੀ ਗੱਲ ਇਹ ਹੈ ਕਿਰਪਾਲ ਜੀ, ਜਿਵੇਂ ਨਾ ਸਾਡੀ ਜਿਹੜੀ ਨਵੀਂ ਜਨਰੇਸ਼ਨ ਹੈ ਨਾ ਜੀ, ਉਹ ਮਤਲਬ ਤਰਕ ਕਰਦੀ ਹੈ, ਧਰਮ 'ਤੇ ਵੀ ਤਰਕ ਕਰਦੀ ਹੈ। ਅੱਜ ਕੱਲ੍ਹ ਤਾਂ ਮਤਲਬ ਹਰ ਬੰਦਾ ਇਹ ਸੋਚਦਾ ਵੀ ਜੇ ਮੈਂ ਭਗਵਾਨ ਨੂੰ ਤਾਂ ਮੰਨੂਗਾ, ਪਹਿਲਾਂ ਭਗਵਾਨ ਦਿਖਾ ਕਿੱਥੇ ਹੈ। ਉਹ ਮਤਲਬ ਸਾਡੇ ਲੋਕਾਂ ਦਾ ਵੀ ਥੋੜ੍ਹਾ ਕਸੂਰ ਹੈਗਾ, ਅਸੀਂ ਪੂਜਾ ਪੱਧਤੀ ਇੰਨੀ ਜ਼ਿਆਦਾ ਮਹਿੰਗੀ ਔਰ ਗੁੰਝਲਦਾਰ ਕਰਤੀ ਨਾ ਕਿ ਨਵੀਂ ਜਨਰੇਸ਼ਨ ਨਹੀਂ ਜੁੜ ਰਹੀ ਇਸ ਚੀਜ਼ ਨਾਲ। ਸਾਨੂੰ ਇਸ ਚੀਜ਼ ਦੀ ਅੱਗੇ ਸਮੇਂ ਦੇ ਵਿੱਚ ਘਾਟ ਮਹਿਸੂਸ ਹੋ ਰਹੀ ਹੈ। ਤੋ ਸਾਡੀ ਇਹ ਇੱਛਾ ਹੈ ਕਿ ਨਵੀਂ ਜਨਰੇਸ਼ਨ ਨੂੰ ਜੋੜਨ ਵਾਸਤੇ ਥੋੜ੍ਹਾ ਜਿਹਾ ਨਾ ਸੋਸ਼ਲ ਵਰਕ ਵੀ ਨਾਲ ਜ਼ਰੂਰੀ ਹੈ ਤਾਂ ਕਿ ਬੱਚੇ ਜੁੜਨ, ਹੌਲੀ ਹੌਲੀ ਉਹਨਾਂ ਨੂੰ ਧਰਮ ਬਾਰੇ ਪਤਾ ਲੱਗੇ, ਸਾਡੀਆਂ ਅਗਲੀਆਂ ਪੀੜ੍ਹੀਆਂ ਵੀ ਇਸ ਰਸਤੇ 'ਤੇ ਚੱਲਣ। ਜੇ ਸੇਵਾ ਕਰਾਂਗੇ ਆਪਾਂ, ਕਿ ਸਮਾਜ ਸੇਵਾ ਵੀ ਬਹੁਤ ਜ਼ਰੂਰੀ ਹੈ। ਅਤੇ ਆਪਾਂ ਮੇਰੀ ਆਪਣੀ ਵੀ ਅਪੀਲ ਵੀ ਹੈਗੀ ਆ, ਖਾਸ ਕਰਕੇ ਜਿਹੜੇ ਪੁਜਾਰੀ ਵਰਗ ਹੈ ਇਹਨਾਂ ਨੂੰ ਵੀ, ਕਿ ਧਰਮ ਨੂੰ ਨਾ ਥੋੜ੍ਹਾ ਗੁੰਝਲਦਾਰ ਨਾ ਬਣਾਓ, ਤਾਂ ਕਿ ਜਿਹੜੇ ਬੱਚੇ ਆ ਨਾ ਜੀ, ਉਹ ਤਰਕ ਕਰਦੇ ਆ ਇਸ ਚੀਜ਼ 'ਤੇ ਬਹੁਤ ਜ਼ਿਆਦਾ। ਅਤੇ ਧਰਮ ਪੂਜਾ ਪੱਧਤੀ ਮਹਿੰਗੀ ਨਹੀਂ ਹੋਣੀ ਚਾਹੀਦੀ, ਤਾਂ ਕਿ ਹਰ ਬੰਦਾ ਜਿਹੜਾ ਮੰਦਰ ਗੁਰਦੁਆਰੇ ਦੇ ਵਿੱਚ ਜਾਂਦਾ ਹੈ, ਕੋਈ ਜਾਤ ਪਾਤ ਦਾ, ਊਚ ਨੀਚ ਦਾ ਕੋਈ ਭੇਦਭਾਵ ਨਹੀਂ ਹੋਣਾ ਚਾਹੀਦਾ। ਇੱਥੇ ਸਭ ਬਰਾਬਰ ਹੈ, ਕੋਈ ਮਸਲਾ ਨਹੀਂ ਹੋਣਾ ਚਾਹੀਦਾ। ਸੋ ਅਗਲੀ ਜਨਰੇਸ਼ਨ ਉਸ ਚੀਜ਼ ਤੋਂ ਥੋੜ੍ਹਾ ਕੱਟਦੀ ਹੈ। ਸਾਡੀ ਇੱਛਾ ਹੈ ਕਿ ਉਹਨਾਂ ਨੂੰ ਵੀ ਹੌਲੀ ਹੌਲੀ ਕਰਕੇ ਆਪਣੀਆਂ ਬੱਚਿਆਂ ਨੂੰ ਇਹ ਦੱਸੀਏ ਕਿ ਮੰਦਰ ਕਿਆ ਹੈ, ਗੁਰਦੁਆਰਾ ਕਿਆ ਹੈ, ਗ੍ਰੰਥ ਕਿਆ ਹੈ, ਭਗਵਾਨ ਕਿਆ ਹੈ, ਹਰ ਚੀਜ਼ ਜਿਹੜੀ ਉਹ ਜ਼ਰੂਰੀ ਹੈ।
ਤੋ ਸਾਡੇ ਸਮਾਜ ਦਾ ਹਿੱਸਾ ਹੈ। ਸੋ ਇਹਨੂੰ ਜੋੜਨ ਵਾਸਤੇ ਬਹੁਤ ਕੋਸ਼ਿਸ਼ ਕਰ ਰਹੇ ਹਾਂ ਕਿ ਨਾਲ ਸਮਾਜ ਸੇਵਾ, ਸੋਸ਼ਲ ਵਰਕ ਨਾਲ ਸਟਾਰਟ ਕਰੋ ਤਾਂ ਕਿ ਜਨਰੇਸ਼ਨ ਆਉਣੀ ਸ਼ੁਰੂ ਹੋਵੇ ਇੱਥੇ। ਪਹਿਲਾਂ ਬੱਚੇ ਆਉਣ ਤਾਂ ਸਹੀ ਨਾ, ਤੇ ਉਹ ਤੋਂ ਬਾਅਦ ਉਹਨਾਂ ਨੂੰ ਕਿਸੇ ਤਰੀਕੇ ਨਾਲ ਧਰਮ ਨਾਲ, ਸਮਾਜ ਨਾਲ ਚੰਗੇ ਪਾਸੇ ਲਾਈਏ।
ਧੰਨਵਾਦ ਜੀ। ਕੈਮਰਾਮੈਨ ਅਮਨਦੀਪ ਸਿੰਘ ਦੇ ਨਾਲ G STAR TV ਦੇ ਨਾਲ ਕਿਰਪਾਲ ਸਿੰਘ ਲੋਹਗੜ੍ਹ।